ਗੱਲ ਇਹ ਹੈ, ਪਹਿਲੀ ਗੱਲ ਤਾਂ ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਇੱਥੇ ਇੱਕੋ ਹੀ ਹੋਇਆ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੇਤ। ਜਿਹੜਾ ਵੀ ਸਿੱਖ ਹੈ, ਉਹ ਇਸ ਗੱਲ ਨੂੰ ਸਮਝਦਾ ਹੈ ਕਿ ਅਸੀਂ ਸਾਰੇ ਇੱਕੋ ਹੀ ਹਾਂ। ਇਸ ਧਰਤੀ ਤੇ ਬਾਬਾ ਜੀਵਨ ਸਿੰਘ ਵੀ ਹੋਏ ਆ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਸੀ, "ਰੰਗਰੇਟੇ ਗੁਰੂ ਕੇ ਬੇਟੇ।" ਬਾਕੀ ਸਿੱਖ ਅਸੀਂ ਅੰਮ੍ਰਿਤਧਾਰੀ ਜਿਹੜੇ ਆ, ਇਹ 1699 ਚ ਗੁਰੂ ਦੇ ਪੁੱਤਰ ਬਣੇ। ਬਾਬਾ ਜੀਵਨ ਸਿੰਘ ਨੂੰ ਗੁਰੂ ਪਾਤਸ਼ਾਹ ਨੇ 1675 ਦੇ ਵਿੱਚ ਆਪਣਾ ਪੁੱਤਰ ਬਣਾਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਅਸੀਂ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਉਹਦੇ 'ਚ ਵੱਡਾ ਰੋਲ ਬਾਬਾ ਜੀਵਨ ਸਿੰਘ ਦਾ ਹੈ। ਸੋ ਬਾਬਾ ਜੀਵਨ ਸਿੰਘ ਦੇ ਕੁਲ ਵਿੱਚ ਜਿਹੜਾ ਪੈਦਾ ਹੁੰਦਾ ਹੈ, ਉਹ ਸਿੱਖਾਂ ਦਾ ਵੱਡਾ ਭਰਾ ਆ। ਤੇ ਮੈਨੂੰ ਤਾਂ ਗੱਲ ਕਹਿਣੀ ਨਹੀਂ ਚਾਹੀਦੀ ਵੀ ਸਿਰ ਤੇ ਦਸਤਾਰ ਕਿਉਂ ਬੰਨ੍ਹੀ ਫਿਰਦਾ ਹੈ, ਜੇ ਉਹ ਸਿੱਖੀ ਨੂੰ ਮੰਨਦਾ ਹੀ ਨਹੀਂ। ਭਾਵੇਂ ਉਹ ਕੀ ਉਹਦਾ ਨਾਮ, ਮੈਨੂੰ ਕੀ ਕਹਿ ਰਹੇ ਸੀ, ਕਿਹਦਾ ਤੁਸੀਂ ਨਾਂ ਲੈ ਰਹੇ ਸੀ?
ਅਮਰਿੰਦਰ ਸਿੰਘ।
ਹਾਂਜੀ, ਉਹ ਫਿਰ ਵੜਿੰਗ ਹੀ ਹੈ। ਹਾਂਜੀ, ਉਹ ਸਿੰਘ ਨਹੀਂ ਹੈਗਾ। ਜੇ